ਹਾਂਜੀ, ਅੱਜ ਮੈਂ ਗੱਲ ਕਰੂੰਗੀ ਪੰਜ ਰੂਲ ਜਾਂ ਪੰਜ ਨਿਯਮ ਜਿਹੜੇ ਸਾਨੂੰ ਚੇਤੇ ਰੱਖਣੇ ਚਾਹੀਦੇ ਆ ਗੁਰਦੁਆਰੇ ਜਾਣ ਤੋਂ ਪਹਿਲਾਂ। ਪਹਿਲਾ ਹੈਗਾ ਸਿਰ ਢੱਕਣਾ। ਆਪਾਂ ਨੂੰ ਸਿਰ ਢੱਕ ਕੇ ਗੁਰਦੁਆਰੇ, ਸਾਰਿਆਂ ਨੂੰ ਪਤਾ ਕਿ ਆਪਾਂ ਨੂੰ ਸਿਰ ਢੱਕ ਕੇ ਜਾਣਾ ਚਾਹੀਦਾ, ਪਰ ਕਈ ਵਾਰੀ ਕਈ ਲੋਕ ਮੈਂ ਦੇਖੇ ਆ, ਉਹ ਟੋਪੀ ਪਾ ਕੇ ਚਲ ਜਾਂਦੇ ਗੁਰਦੁਆਰੇ। ਉਹਨੂੰ ਆਪਾਂ ਸਿਰ ਢੱਕਣ ਵਿੱਚ ਨਹੀਂ ਗਿਣਦੇ ਹੈਗੇ। ਹਮੇਸ਼ਾ ਜਾਂ ਪਟਕਾ, ਜੇ ਤੁਸੀਂ ਪੱਗ ਨਹੀਂ ਬੰਨ੍ਹਦੇ, ਤੁਸੀਂ ਪਟਕਾ ਬੰਨ੍ਹ ਲਓ। ਕੁੜੀਆਂ ਵੀ ਕਈ ਵਾਰੀ ਟੋਪੀ ਪਾ ਕੇ, that's not, ਆਪਣੇ ਗੁਰਦੁਆਰੇ ਦੇ ਨਿਯਮਾਂ ਦੇ ਵਿੱਚ ਨਹੀਂ ਆਉਂਦਾ ਹੈਗਾ ਟੋਪੀ ਪਾ ਕੇ ਜਾਣਾ। ਸੋ ਪਟਕਾ ਬੰਨ੍ਹੋ ਜਾਂ ਚੁੰਨੀ ਲਓ ਸਿਰ 'ਤੇ ਤੇ ਇੱਦਾਂ ਜਾਣਾ ਚਾਹੀਦਾ। ਨੰਬਰ 2 'ਤੇ ਮੈਂ ਗੱਲ ਕਰੂੰਗੀ ਸੌਕਸ, ਜੁਰਾਬਾਂ। ਜੁਰਾਬਾਂ ਜਸਟ ਲਾਈਕ ਸ਼ੂਜ਼ ਹੁੰਦੇ, ਜਿੱਦਾਂ ਆਪਾਂ ਸ਼ੂ ਪਾ ਕੇ ਗੁਰਦੁਆਰੇ ਦੇ ਅੰਦਰ ਨਹੀਂ ਜਾਂਦੇ, ਉੱਦਾਂ ਹੀ ਆਪਾਂ ਨੂੰ ਸੌਕਸ ਪਾ ਕੇ ਵੀ, ਜੁਰਾਬਾਂ ਪਾ ਕੇ ਵੀ ਅੰਦਰ ਨਹੀਂ ਜਾਣਾ ਚਾਹੀਦਾ। ਇੱਕ ਆਪਣੀ ਰਿਸਪੈਕਟ ਹੁੰਦੀ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਉੱਥੇ ਆਪਾਂ ਆਪਣੇ ਗੁਰੂ ਨੂੰ ਮਿਲਣ ਜਾਂਦੇ ਹਾਂ ਤੇ ਆਪਾਂ ਜੁਰਾਬਾਂ ਪਾ ਕੇ ਆਪਾਂ ਨੂੰ ਨਹੀਂ ਜਾਣਾ ਚਾਹੀਦਾ। ਨੰਬਰ 3 'ਤੇ ਮੈਂ ਕਹੂੰਗੀ ਭੜਕੀਲੇ ਜਾਂ ਨੰਗੇਜ ਵਾਲੇ ਕੱਪੜੇ, ਜਿਨ੍ਹਾਂ ਨਾਲ ਤੁਹਾਡੀ ਬਾਡੀ ਨਜ਼ਰ ਆਉਂਦੀ ਆ। ਮੈਂ ਕਈ ਵਾਰੀ ਦੇਖਿਆ, ਜਿੱਦਾਂ ਕਈ ਹੁਣ ਅੱਜ ਕੱਲ੍ਹ ਦੇ ਜਿੱਦਾਂ ਨਿਆਣੇ ਕਹਿ ਸਕਦੀ ਮੈਂ, ਕੁੜੀਆਂ ਕਹਿ ਸਕਦੀ ਹਾਂ, ਕਰੋਪ ਟਾਪ ਉਹ ਕਹਿ ਦਿੰਦੇ ਉਹਨਾਂ ਨੂੰ, ਪਾ ਲੈਂਦੇ ਆ। ਉਹ ਛੋਟੇ ਹੁੰਦੇ ਆ, ਜਦੋਂ ਮੱਥਾ ਟੇਕਦੀਆਂ ਤੇ ਉਹ ਉਹਨਾਂ ਦਾ ਢਿੱਡ ਵੀ ਦਿਸਦਾ। ਕਈ ਵਾਰੀ ਲੈਗਿੰਗਸ ਜਾਂ ਇੱਦਾਂ ਦੀਆਂ ਉਹਨਾਂ ਨੇ ਕਪਰੀਜ਼ ਵਗੈਰਾ ਪਾਈਆਂ ਹੁੰਦੀਆਂ ਕਿ ਉਹਨਾਂ ਦੀਆਂ ਲੱਤਾਂ ਦਿਸਦੀਆਂ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਾ, ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਪੂਰੇ ਕੱਪੜੇ ਪਾਉਣੇ ਚਾਹੀਦੇ ਆ, ਕਿਉਂਕਿ ਆਪਾਂ ਆਪਣੇ ਗੁਰੂ ਨੂੰ ਮਿਲਣ ਜਾਂਦੇ ਹਾਂ ਤੇ ਆਪਾਂ ਨੂੰ ਇਹ ਰੱਖਣਾ ਚਾਹੀਦਾ ਕਿ ਆਪਾਂ ਇਹੋ ਜਿਹੇ ਕੱਪੜੇ ਨਾ ਪਾਈਏ ਕਿ ਜਿਹੜਾ ਲੋਕਾਂ ਦਾ ਧਿਆਨ ਜਿਹੜਾ ਵਾ ਉਹ ਆਪਣੇ ਵੱਲ ਨੂੰ ਆਕਰਸ਼ਿਤ ਹੋਵੇ। ਜੇ ਕੋਈ ਪਾਠ ਸੁਣਦਾ, ਬਾਣੀ ਸੁਣਦਾ ਤੇ ਉਹਨਾਂ ਦਾ ਧਿਆਨ ਉੱਥੇ ਰਵੇ। ਜੇ ਆਪਣੇ ਕੱਪੜਿਆਂ ਕਰਕੇ ਆਪਾਂ ਕਿਸੇ ਦੂਜੇ ਨੂੰ ਡਿਸਟਰੈਕਟ ਕਰਦੇ ਹਾਂ ਤੇ ਉਹ ਆਪਣੇ ਲਈ ਚੰਗਾ ਨਹੀਂ ਹੈਗਾ। ਉਹ ਆਪਾਂ ਨੂੰ ਥੋੜ੍ਹਾ ਜਿਹਾ ਉਹਦੇ ਤੋਂ, ਕੀ ਕਹਿੰਦੇ ਆ, ਪਿੱਛੇ ਹਟਣਾ ਚਾਹੀਦਾ, ਉਹ ਕੰਮ ਨਹੀਂ ਕਰਨੇ ਚਾਹੀਦੇ। ਨੰਬਰ 4 'ਤੇ ਫੋਨ ਆਪਣੀ ਦੀ ਰਿੰਗ ਜਿਹੜੀ ਆ ਉਹ ਬੰਦ ਕਰ ਲੈਣੀ ਚਾਹੀਦੀ ਆ। ਕਈ ਵਾਰੀ ਦੇਖਿਆ ਤੁਸੀਂ, ਅਰਦਾਸ ਹੁੰਦੀ ਆ ਜਾਂ ਹੁਕਮਨਾਮਾ ਭਾਈ ਸਾਹਿਬ ਪੜ੍ਹਦੇ ਹੁੰਦੇ ਆ ਤੇ ਰਿੰਗ, ਕਿਸੇ ਦਾ ਫੋਨ ਰਿੰਗ ਵੱਜਣ ਲੱਗ ਜਾਂਦੀ ਆ। ਉਹ ਕਈ ਵਾਰੀ ਰਿੰਗ ਦੇ ਵਿੱਚ ਗਾਣਿਆਂ ਦੀ ਟੋਨ ਵੀ ਲੱਗੀ ਹੁੰਦੀ ਆ ਤੇ ਉਹ ਆਪਾਂ ਨੂੰ ਰੱਖਣਾ ਚਾਹੀਦਾ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਰੇ ਹੀ ਡਿਸਟਰੈਕਟ ਹੁੰਦੇ ਆ। ਗੁਰਦੁਆਰੇ ਦੇ ਜਦੋਂ ਆਪਾਂ ਅੰਦਰ ਐਂਟਰ ਹੋਣਾ, ਉਹ ਤੋਂ ਪਹਿਲਾਂ ਆਪਾਂ ਨੂੰ ਆਪਣਾ ਫੋਨ ਚੈੱਕ ਕਰ ਲੈਣਾ ਚਾਹੀਦਾ ਕਿ ਉਹਦੀ ਰਿੰਗ ਬੰਦ ਆ ਜਾਂ ਨਹੀਂ। ਇਹ ਕਾਫੀ ਇੰਪੋਰਟੈਂਟ ਆ, ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਵੀ ਆ, ਪਰ ਕਈ ਵਾਰੀ ਆਪਾਂ ਨੂੰ ਰਿਮਾਈਂਡਰ ਚਾਹੀਦਾ ਹੁੰਦਾ।
ਨੰਬਰ 5 ਤੇ ਬੱਚਿਆਂ ਵਾਲੀਆਂ ਬੀਬੀਆਂ ਜਿਹੜੀਆਂ, ਬਹੁਤ ਵਧੀਆ ਗੱਲ ਹੈ ਕਿ ਛੋਟੇ ਬੱਚਿਆਂ ਨੂੰ ਲੈ ਕੇ ਆਪਾਂ ਗੁਰਦੁਆਰੇ ਜਾਂਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਕਿ ਆਪਾਂ ਕਿੱਦਾਂ ਬੈਠਣਾ, ਕਿੱਦਾਂ ਉੱਠਣਾ ਗੁਰਦੁਆਰੇ। ਪਰ ਜਿਹੜੇ ਜ਼ਿਆਦਾ ਛੋਟੇ ਬੱਚੇ ਹੁੰਦੇ, ਜਿਹੜੇ ਸ਼ਰਾਰਤਾਂ ਕਰਦੇ ਹੁੰਦੇ, ਜਿਨ੍ਹਾਂ ਨੂੰ ਹਜੇ ਇੰਨੀ ਸਮਝ ਨਹੀਂ ਹੁੰਦੀ, ਉਹਨਾਂ ਨੂੰ ਲੈ ਕੇ ਆਪਾਂ ਨੂੰ ਪਿੱਛੇ ਬੈਠਣਾ ਚਾਹੀਦਾ। ਜਦੋਂ ਆਪਾਂ ਸਭ ਤੋਂ ਮੂਹਰੇ ਬੈਠ ਜਾਂਦੇ ਹਾਂ ਤੇ ਫਿਰ ਬੱਚਾ ਰੋਂਦਾ, ਸ਼ਰਾਰਤਾਂ ਕਰਦਾ, ਕਦੀ ਉਹ ਗੁਰਦੁਆਰੇ ਉੱਥੇ ਗੋਲਕ ਦੇ ਸਾਹਮਣੇ ਪੈਸੇ ਕੱਢਣ ਲੱਗ ਜਾਂਦਾ ਜਾਂ ਚੱਕਣ ਲੱਗ ਜਾਂਦਾ, ਉਹ ਕਾਫੀ ਡਿਸਟਰੈਕਸ਼ਨ ਹੁੰਦੀ ਆ। ਜਿਹੜੇ ਲੋਕ ਬਾਣੀ ਨਾਲ ਜੁੜ ਗਏ ਹੁੰਦੇ ਆ, ਕੀਰਤਨ ਸੁਣਦੇ ਆ, ਉਹਨਾਂ ਵਾਸਤੇ ਉਹ ਥੋੜ੍ਹੀ ਡਿਸਟਰੈਕਸ਼ਨ ਹੁੰਦੀ ਆ। ਕਈ ਵਾਰੀ ਇਹ ਵੀ ਡਰ ਲੱਗਦਾ ਹੁੰਦਾ ਕਿ ਬੱਚਾ ਡਿੱਗ ਹੀ ਨਾ ਪਵੇ। ਸੋ ਜਦੋਂ ਤੁਸੀਂ ਸਭ ਤੋਂ ਉੱਪਰ ਲੈ ਕੇ ਅੱਗੇ ਬੈਠੇ ਹੁੰਦੇ ਆ ਤੇ ਜਦੋਂ ਤੁਸੀਂ ਬੱਚੇ ਨੂੰ ਲੈ ਕੇ ਵੀ ਜਾਣਾ ਵਾ, ਸਾਰਿਆਂ ਦਾ ਧਿਆਨ ਉਹ ਬੱਚੇ ਵੱਲ ਜਾਂਦਾ। ਸੋ ਇਹ ਤੋਂ ਚੰਗਾ ਹੁੰਦਾ ਕਿ ਥੋੜ੍ਹਾ ਪਿੱਛੇ ਬੈਠ ਜਾਓ, ਜੇ ਬੱਚਾ ਸ਼ਰਾਰਤ ਕਰਦਾ ਜਾਂ ਬੱਚਾ ਰੋਂਦਾ ਤੇ ਉਹਨੂੰ ਤੁਹਾਨੂੰ ਐਗਜ਼ਿਟ ਕਰਨਾ ਸੌਖਾ ਹੋ ਜਾਂਦਾ। ਜ਼ਿਆਦਾਤਰ ਤੇ ਗੁਰਦੁਆਰਿਆਂ ਦੇ ਵਿੱਚ ਮੈਂ ਦੇਖਿਆ ਜਗ੍ਹਾ ਬਣੀਆਂ ਹੁੰਦੀਆਂ ਜਿੱਥੇ ਬੱਚੇ ਵਾਲੀਆਂ ਬੀਬੀਆਂ ਜਿਹੜੀਆਂ ਉਹ ਬੈਠ ਸਕਦੀਆਂ, ਕਿਉਂਕਿ ਸਪੀਕਰ ਲੱਗੇ ਹੁੰਦੇ ਆ, ਉਹਨਾਂ ਦੇ ਵਿੱਚ ਸਾਰਾ ਕੁਝ ਸੁਣਦਾ, ਤੁਸੀਂ ਬਾਣੀ ਸੁਣ ਸਕਦੇ ਹੋ। ਪਰ ਜੇ ਨਹੀਂ ਵੀ ਤਾਂ ਪਿੱਛੇ ਬੈਠ ਜਾਣਾ ਚਾਹੀਦਾ, ਕਿਉਂਕਿ ਬੱਚੇ ਇੰਨਾ ਚਿਰ ਨਹੀਂ ਬੈਠ ਹੁੰਦਾ ਉਹਨਾਂ ਦੇ ਕੋਲ, ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਸੋ ਆਪਾਂ ਮਾਵਾਂ ਨੂੰ ਹੀ ਚਾਹੀਦਾ ਹੁੰਦਾ ਕਿ ਆਪਾਂ ਥੋੜ੍ਹਾ ਜਿਹਾ ਇੰਨਾ ਕੁ ਰੱਖ ਲਈਏ ਕਿ ਹਾਂ, ਦੂਜੇ ਲੋਕ ਵੀ ਆਉਂਦੇ ਆ ਜਿਹੜੇ ਮਤਲਬ ਮੂਹਰੇ ਬੈਠਦੇ ਆ, ਬਾਣੀ ਸੁਣਨਾ ਚਾਹੁੰਦੇ ਆ, ਤੇ ਆਪਾਂ ਉਹਨਾਂ ਨੂੰ ਡਿਸਟਰੈਕਟ ਨਾ ਕਰੀਏ। ਇਹ ਥੋੜ੍ਹੀਆਂ ਜਿਹੀਆਂ ਗੱਲਾਂ ਵਾ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਗੁਰਦੁਆਰੇ ਜਾਂਦੇ ਹਾਂ, ਉੱਥੇ ਪੋਸਟਰ ਜਾਂ ਨੋਟਿਸ ਲਾਏ ਹੁੰਦੇ ਆ ਕਿ ਇੱਥੇ ਜਰਾਬਾਂ ਪਾ ਕੇ ਜਾਂ ਟੋਪੀ ਪਾ ਕੇ ਅੰਦਰ ਜਾਣਾ ਮਨ੍ਹਾ ਹੈ ਤੇ ਰੌਲਾ ਨਾ ਪਾਓ ਜਾਂ ਇੱਦਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਲਿਖੀਆਂ ਹੁੰਦੀਆਂ, ਪਰ ਕਿਉਂ ਲਿਖਣੀਆਂ ਪੈਂਦੀਆਂ? ਮੈਨੂੰ ਨਹੀਂ ਲੱਗਦਾ ਕਿ ਇਹ ਗੱਲਾਂ ਆਪਾਂ ਨੂੰ ਲਿਖਣੀਆਂ ਚਾਹੀਦੀਆਂ, ਇਹ ਆਪਾਂ ਨੂੰ ਖੁਦ ਹੀ ਪਤਾ ਹੋਣਾ ਚਾਹੀਦਾ। ਆਪਣੀ ਮਾਵਾਂ ਦੀ ਜੋਬ ਆ ਕਿ ਆਪਣੇ ਬੱਚਿਆਂ ਨੂੰ ਇਹ ਸਿਖਾਇਆ ਜਾਵੇ ਘਰੋਂ ਹੀ ਕਿ ਜਦੋਂ ਉਹ ਅੰਦਰ ਗੁਰਦੁਆਰੇ ਵੜਨਾ, ਉਹਨਾਂ ਨੂੰ ਪਹਿਲਾਂ ਪਤਾ ਹੋਵੇ ਕਿ ਆਹ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਰਨੀਆਂ। ਤੇ ਫਿਰ ਜੇ ਜ਼ਿਆਦਾ ਗੁਰਦੁਆਰੇ ਵਾਲੇ, ਕਮੇਟੀ ਵਾਲੇ ਜ਼ਿਆਦਾ ਕਹਿੰਦੇ ਆ, ਤੇ ਫਿਰ ਲੋਕੀ ਇਹ ਵੀ ਕਹਿ ਦਿੰਦੇ ਆ ਕਿ ਚਲੋ ਛੱਡੋ ਪਰੇ, ਉੱਥੇ ਤਾਂ ਰੋਕਾ ਟੋਕੀ ਬਹੁਤ ਕਰਦੇ ਆ, ਆਪਾਂ ਕਿਸੇ ਹੋਰ ਗੁਰਦੁਆਰੇ ਚੱਲ ਜਾਂਗੇ। ਪਰ ਇਹ ਗੱਲ ਦਾ ਸੋਲੂਸ਼ਨ ਨਹੀਂ ਹੈਗਾ, ਕਿਉਂਕਿ ਗੁਰਦੁਆਰੇ ਦੂਜੇ ਚੱਲ ਜਾਓਗੇ, ਪਰ ਆਪਣੀ ਜਿਹੜੀ ਰਿਸਪੈਕਟ ਆ, ਜਿਹੜੀ ਆਪਣੇ ਗੁਰੂ ਦੀ ਰਿਸਪੈਕਟ ਕਰਨੀ, ਉਹ ਤਾਂ ਆਪਣਾ ਹੀ ਫਰਜ਼ ਬਣਦਾ ਨਾ। ਉਹ ਗੁਰਦੁਆਰੇ ਕਮੇਟੀ ਦਾ ਜਿਹੜਾ ਉਹਦੀ ਜੋਬ ਨਹੀਂ ਹੁੰਦੀ, ਉਹ ਆਪਣੀ ਜੋਬ ਆ, ਸਪੈਸ਼ਲੀ ਮਾਵਾਂ ਦੀ ਜੋਬ ਆ ਆਪਣੇ ਬੱਚਿਆਂ ਨੂੰ ਸਿਖਾਉਣਾ। ਸੋ ਇਹ I hope ਕਿ ਇਹ ਗੱਲਾਂ ਪਤਾ ਤਾਂ ਸਾਰਿਆਂ ਨੂੰ ਆ, ਪਰ ਕਈ ਵਾਰੀ ਇਹ ਗੱਲਾਂ ਜਿਹੜੀਆਂ ਆਪਾਂ ਨੂੰ ਰਿਮਾਈਂਡ ਕਰਾਉਣੀਆਂ ਪੈਂਦੀਆਂ ਇੱਕ ਦੂਜੇ ਨੂੰ। ਸੋ ਆਪਣੇ ਵਿਚਾਰ ਜ਼ਰੂਰ ਦਿਓ, ਹੋ ਸਕਦਾ ਮੈਂ ਕੁਛ ਗਲਤ ਕਿਹਾ ਹੋਵੇ ਤੇ ਉਹਦੇ ਲਈ ਮਾਫੀ, ਪਰ ਆਪਣੇ ਵਿਚਾਰ ਜ਼ਰੂਰ ਦਿਓ। Thank you so much.